ਕਹਿੰਦਾ ਜ਼ਿੰਦਗੀ ਦਾ ਸਫ਼ਰ ਆਖਰੀ ਅੱਜ ਤੇਰੇ ਨਾਲ ਨੀ, ਸਿਰ ਨੂੰ ਮੇਰੇ ਤੇਲ ਲਗਾ ਦੇ, ਵਾਹ ਦੇ ਮੇਰੇ ਵਾਲ ਨੀ, ਅੱਜ ਤੋਂ ਮੈਂ ਵਿਛੜ ਜਾਣਾ, ਸਕਦਾ ਨਾ ਦੱਸ ਨੀ, ਹੋਣਾ ਜੋ ਕਿਸਮਤ ਲਿਖਿਆ ਮੇਰੇ ਵੀ ਬਸ ਨੀ। ਕਹਿੰਦਾ ਦਿੰਦਾ ਜੇ ਉਮਰ ਵੀ ਜੇ ਦਾਤਾ, ਜਿਉਂਦਾ 100 ਸਾਲ ਨੀ, ਸਿਰ ਨੂੰ ਮੇਰੇ ਤੇਲ ਲਗਾ ਦੇ, ਵਾਹ ਦੇ ਮੇਰੇ ਵਾਲ ਨੀ। ਉੱਥੋਂ ਤਿਆਰੀ ਕਰਾਈ ਆ, ਤਿਆਰੀ ਕਰਾ ਕੇ ਅਮਲੋਹ ਗਏ ਨੇ ਕੰਮ। ਜਦੋਂ ਪ੍ਰਿੰਟ ਕਢਾ ਰਹੇ ਸੀ ਕਿਤੇ, ਤਾਂ ਮਾਤਾ ਜੀ ਬੈਠੇ ਨੇ ਤੇ ਉਹ ਖੜਾ ਪ੍ਰਿੰਟ ਕਢਾ ਰਿਹਾ, ਤੇ ਕੁਦਰਤੀ ਮਾਤਾ ਜੀ ਦਾ ਧਿਆਨ ਹੈ ਪੂਰਾ ਲੱਗ ਗਿਆ ਉਹਦੇ ਕੰਨੀ, ਬੱਚੇ ਕੰਨੀ। ਦੇਖੀ ਗਿਆ, ਦੇਖੀ ਗਿਆ। ਕਹਿੰਦੀ ਮੈਂ ਕਿਹਾ ਵੀ ਮੈਂ ਅੱਜ ਐ ਹੋ ਗਿਆ ਜਿਵੇਂ ਮੈਂ ਜੀ ਭਰ ਕੇ ਦੇਖ ਲਾਂ। ਤਾਂ ਉਹਨੇ ਘੁਮਾ ਕੇ ਦੇਖਿਆ, ਕਹਿੰਦਾ ਮੰਮੀ ਮੈਨੂੰ ਇੰਨਾ ਪਤਾ ਨਹੀਂ ਕਿਉਂ ਦੇਖ ਰਹੀ ਹੈ, ਕਹਿੰਦਾ ਵੀ ਮੈਨੂੰ ਬੜੇ ਗੌਰ ਨਾਲ ਦੇਖ ਰਹੀ ਹੈ। ਤਾਂ ਉਹਦੇ ਤੇ ਕਹਿੰਦਾ ਰੱਜ ਕੇ ਦੀਦਾਰ ਕੀਤਾ ਚੰਨ ਜਿਹੇ ਮੁਖ ਦਾ, ਮਾਂ ਨੂੰ ਕੀ ਪਤਾ ਸੀ ਆਉਣ ਵਾਲੇ ਦੁੱਖ ਦਾ, ਰੱਜ ਕੇ ਦੀਦਾਰ ਕੀਤਾ ਚੰਨ ਜਿਹੇ ਮੁਖ ਦਾ। ਕਹਿੰਦਾ ਉਹ ਤੋਂ ਬਾਅਦ ਦੇਖਿਆ ਦੀਪੂ ਨੇ ਮੈਨੂੰ ਮੰਮੀ ਕਿਵੇਂ ਦੇਖਦੀ, ਮੇਰੇ ਆ ਲੇਖਾਂ ਨੂੰ ਦੱਸ ਉਹ ਕਿਵੇਂ ਮੇਟਦੀ। ਕਹਿੰਦਾ ਹੁੰਦਾ ਏ ਦਰਦ ਬੜਾ ਹੱਥੀਂ ਪਾਲੇ ਰੁੱਖ ਦਾ, ਰੱਜ ਕੇ ਦੀਦਾਰ ਕੀਤਾ ਚੰਨ ਜਿਹੇ ਮੁਖ ਦਾ, ਮਾਂ ਨੂੰ ਕੀ ਪਤਾ ਸੀ ਆਉਣ ਵਾਲੇ ਦੁੱਖ ਦਾ, ਜਾਣੀ ਉਹ ਦੇਖ ਰਹੀ ਸੀ। ਉਹ ਤੋਂ ਬਾਅਦ ਉੱਥੋਂ ਤੁਰ ਪਏ ਜੀ। ਕਹਿੰਦਾ ਕੁਝ ਹੀ ਪਲਾਂ 'ਚ ਸੀ ਹੋ ਗਈਆਂ ਤਿਆਰੀਆਂ, ਮੌਤ ਨੇ ਸੀ ਆਣ ਕੇ ਬ੍ਰੇਕਾਂ ਮੂਹਰੇ ਮਾਰੀਆਂ, ਸਹੀ ਰਾਹ ਤੇ ਜਾਂਦਿਆਂ ਦੇ ਕਾਲ ਅੱਗੇ ਰੁਕਦਾ, ਮਾਂ ਨੂੰ ਕੀ ਪਤਾ ਸੀ ਆਉਣ ਵਾਲੇ ਦੁੱਖ ਦਾ। ਐਕਸੀਡੈਂਟ ਹੋ ਗਿਆ ਜੀ। ਉਹ ਤੋਂ ਬਾਅਦ ਰੌਲਾ ਪੈ ਗਿਆ, ਕਹਿੰਦੇ ਮਰ ਗਏ। ਕਹਿੰਦਾ ਰੌਲਾ ਉੱਥੇ ਪੈ ਗਿਆ ਸੀ, ਮਰ ਗਏ, ਬਚਾ ਲਓ, ਕਰੋ ਫੋਨ ਛੇਤੀ, ਕੋਈ ਐਂਬੂਲੈਂਸ ਬੁਲਾ ਲਓ। ਪੁੱਤ ਪੁੱਛੇ ਮਾਂ ਨੂੰ, ਮਾਂ ਹਾਲ ਪੁੱਛੇ ਪੁੱਤ ਦਾ। ਇਹਨਾਂ ਨੇ ਇੱਕ ਦੂਜੇ ਨੇ ਪੁੱਛਿਆ, ਮੰਮੀ ਤੂੰ ਠੀਕ ਹੈ? ਉਹਨੇ ਪੁੱਛਿਆ, ਪੁੱਤ ਠੀਕ ਹੈ? ਮਾਂ ਪੁੱਛੇ ਪੁੱਤ ਨੂੰ, ਪੁੱਤ ਪੁੱਛੇ ਮਾਂ ਨੂੰ, ਮਾਂ ਹਾਲ ਪੁੱਛੇ ਪੁੱਤ ਦਾ, ਰੱਜ ਕੇ ਦੀਦਾਰ ਕੀਤਾ ਚੰਨ ਜਿਹੇ ਮੁਖ ਦਾ। ਉਹ ਤੋਂ ਬਾਅਦ ਜੀ ਐਂਬੂਲੈਂਸ ਆਈ। ਉਹ ਤੋਂ ਬਾਅਦ ਹੋਇਆ ਜੋ ਅਖੀਰ ਉਹ ਹੋਇਆ ਜਿਹਦੀ ਕੋਈ ਨਾ ਉਮੀਦ ਸੀ, ਬਚ ਜਾਂਦਾ ਦੀਪੂ ਇੰਨੇ ਚੰਗੇ ਨਾ ਨਸੀਬ ਸੀ, ਲੱਗਿਆ ਨਾ ਪਤਾ ਉਹਦੇ ਅੰਦਰ ਵਾਲੇ ਦੁੱਖ ਦਾ, ਮਾਂ ਨੂੰ ਕੀ ਪਤਾ ਸੀ ਆਉਣ ਵਾਲੇ ਦੁੱਖ ਦਾ। ਇੰਨਾ ਕੁ ਮੈਂ ਸਮਾਪਤੀ ਕਰਦਾ ਜੀ। ਬਹੁਤ ਬਹੁਤ ਧੰਨਵਾਦ ਜੀ ਸਾਰੇ ਦੋਸਤਾਂ, ਮਿੱਤਰਾਂ ਦਾ, ਸੱਜਣਾਂ ਦਾ, ਰਿਸ਼ਤੇਦਾਰਾਂ ਦਾ, ਆਇਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਕੱਟ ਦੁਖੀਆਂ ਦੇ, ਤੂੰ ਕੱਟ ਦੁਖੀਆਂ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ।
ਤੂੰ ਕੱਟ ਦੁਖੀਆਂ ਦੇ, ਤੂੰ ਕੱਟ ਦੁਖੀਆਂ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਤੇਰੇ ਨਾਮ ਤੋਂ ਦਾਤਾ ਜੋ ਨਫ਼ਰਤ ਕਰਦੇ, ਤੂੰ ਮੇਰੇ ਦਾਤਿਆ ਉਹਨਾਂ ਤੇ ਕਰਦੇ। ਤੂੰ ਮੇਰੇ ਦਾਤਿਆ ਉਹਨਾਂ ਤੇ ਕਰਦੇ। ਜੋ ਦੂਰ ਨੇ ਤੈਥੋਂ, ਜੋ ਦੂਰ ਨੇ ਤੈਥੋਂ, ਆ ਜਾਵਣ ਨੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਸਾਨੂੰ ਪਿਆਰ ਕਰਨ ਦੇ ਤੂੰ ਜਾਚ ਸਿਖਾ ਦੇ, ਕਦੇ ਵੈਰ ਈਰਖਾ ਨਾ ਮਨ ਵਿੱਚ ਆ ਜੇ, ਕਦੇ ਵੈਰ ਈਰਖਾ ਨਾ ਮਨ ਵਿੱਚ ਆ ਜੇ। ਗੱਲ ਲਾ ਲੈ ਉਹਨਾਂ ਨੂੰ, ਗੱਲ ਲਾ ਲੈ ਉਹਨਾਂ ਨੂੰ, ਵਿਛੜੇ ਨੇ ਜਿਹੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਤੇ ਰੰਗ ਵਿੱਚ ਦਾਤਾ ਤੂੰ ਸਭ ਨੂੰ ਰੰਗ ਦੇ, ਕਦੇ ਨਸ਼ਾ ਨਾ ਉਤਰੇ ਉਹ ਪਿਆਰ ਦੇ ਪੰਗ ਦੇ, ਕਦੇ ਨਸ਼ਾ ਨਾ ਉਤਰੇ ਉਹ ਪਿਆਰ ਦੇ ਪੰਗ ਦੇ। ਸਭ ਬੰਧਨ ਕੱਟ ਕੇ, ਸਭ ਬੰਧਨ ਕੱਟ ਕੇ ਕਰ ਕਾਰਜ ਮੇਰੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ।
ਕਰ ਨਜ਼ਰ ਮਿਹਰ ਦੀ, ਆਵੇ ਖੁਸ਼ਹਾਲੀ, ਉਜੜੇ ਹੋਏ ਬਾਗਾਂ 'ਚ ਮਿਲ ਜੇ ਹਰਿਆਲੀ, ਵਿਛੜੇ ਹੋਏ ਬਾਗਾਂ ਨੂੰ ਮਿਲ ਜੇ ਹਰਿਆਲੀ। ਸੰਗਤਾਂ ਨੇ ਲਾਉਣੇ, ਸੰਗਤਾਂ ਨੇ ਲਾਉਣੇ ਤੇਰੇ ਦਰ ਤੇ ਡੇਰੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ।